ਇਹ ਨਦੀ ਹੈ ਜਿਹੜੀ ਹਰਿਆਣੇ ਤੋਂ ਆਂਦੀ ਹੈ ਤੇ ਹਰਿਆਣੇ ਤੋਂ ਆਂਦੀ ਹੋਈ ਜਿਹੜੇ ਹੁਣ ਇਹ ਪੰਜਾਬ ਦੇ ਘੱਗਰ ਵਿੱਚ ਡਿੱਗਦੀ ਹੈ।
ਉਹਨਾਂ 'ਚ ਡਰ ਇਹੀ ਹੈ ਵੀ ਕਿਤੇ ਫਸਲਾਂ ਨਾ ਸਾਡੀਆਂ ਖਰਾਬ ਕੀਤੀਆਂ ਜਾਣ, ਵੀ ਕਿਤੇ ਉੱਪਰੋਂ ਪਾਣੀ ਛੱਡਿਆ ਜਾਵੇ ਹੋਰ, ਵੀ ਸਾਡੇ ਗੁਰੂ ਘਰ ਨੂੰ ਵੀ ਇਹਦੇ ਲਵੇ ਲਵੇ ਬੇਨਤੀ ਵੀ ਪੱਥਰ ਲਾਇਆ ਜਾਵੇ। ਖਤਰੇ ਤੋਂ ਬਾਹਰ ਚੱਲ ਰਹੀ ਹੈ ਜੀ ਹੁਣ ਵੀ।
ਜ਼ਿਆਦਾ ਆ ਗਈ, ਫਲੱਡ ਆ ਗਿਆ ਜੀ, ਸੜਕਾਂ ਟੁੱਟ ਗਈਆਂ ਹਨ, ਬੁਰੇ ਹਾਲ ਬੰਕੇ ਦਿਹਾੜੇ ਹੋ ਗਏ ਲੋਕਾਂ ਦੇ।
ਮੁਆਵਜ਼ਾ ਵਗੈਰਾ ਲੋਕਾਂ ਨੂੰ ਮਿਲਿਆ?
ਮੁਆਵਜ਼ਾ ਤੇ ਲੋਕਾਂ ਨੂੰ ਕੋਈ ਨਹੀਂ ਮਿਲਿਆ।
ਪੰਜਾਬ ਦਾ ਬਹੁਤ ਸਾਰਾ ਏਰੀਆ ਜਿਹੜਾ ਹੜ੍ਹ ਦੀ ਮਾਰ ਵਿੱਚ ਆ, ਹੜ੍ਹ ਵਰਗੇ ਹਾਲਾਤਾਂ ਵਿੱਚ ਲੋਕ ਲੰਘ ਰਹੇ ਨੇ ਤੇ ਬਹੁਤ ਸਾਰੇ ਲੋਕਾਂ ਦੇ ਤੁਸੀਂ ਹਾਲਾਤ ਦੇਖ ਰਹੇ ਹੋ ਕਿ ਕਿਵੇਂ ਬਿਆਸ ਦਰਿਆ ਨੇ ਉਹ ਜਿਹੜੇ ਆ 92 ਵਾਲੇ ਹਾਲਾਤ ਬਣਾ ਕੇ ਰੱਖ ਦਿੱਤੇ ਆ ਕਿ ਜਿਵੇਂ 1992 ਵਿੱਚ ਬਹੁਤ ਸਾਰਾ ਹੜ੍ਹ ਆਇਆ ਸੀ ਕਿ ਤੇ ਲੋਕਾਂ ਤੇ ਭਾਰੀ ਮਾਰ ਪਈ ਸੀ। ਤਾਂ ਉਸੇ ਤਰੀਕੇ ਨਾਲ ਜੇਕਰ 2023 ਦੀ ਗੱਲ ਕਰੀਏ ਤਾਂ 2023 ਵਿੱਚ ਪੰਜਾਬ ਦਾ ਪਟਿਆਲਾ ਏਰੀਆ, ਪਟਿਆਲਾ ਜ਼ਿਲ੍ਹੇ ਦਾ ਬਹੁਤ ਸਾਰਾ ਏਰੀਆ ਜਿਹੜਾ ਡੁੱਬ ਗਿਆ ਸੀਗਾ। ਤਾਂ ਉਸ ਤੋਂ ਬਾਅਦ ਜੇਕਰ ਹੁਣ ਦੀ ਗੱਲ ਕਰੀਏ ਤਾਂ ਹੁਣ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਜਿਹੜੇ ਆ ਪਟਿਆਲਾ ਏਰੀਏ 'ਚ ਕੁਝ ਅਜਿਹੇ ਹਾਲਾਤ ਪੈਦਾ ਹੁੰਦੇ ਨਜ਼ਰ ਆ ਰਹੇ ਆ ਪਾਣੀ ਕਾਰਨ ਕਿ ਖਤਰੇ ਦੀ ਘੰਟੀ ਆ ਕਿਤੇ ਨਾ ਕਿਤੇ ਉਹ ਲੋਕਾਂ ਲਈ ਵੱਜ ਰਹੀ ਹੈ ਕਿ ਪਾਣੀ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਟਾਂਗਰੀ ਨਦੀ ਹੈ ਜਿੱਥੇ ਅਸੀਂ ਖੜੇ ਹਾਂ। ਟਾਂਗਰੀ ਨਦੀ 'ਚ ਪਾਣੀ ਦਾ ਵਹਾਅ ਦੇਖ ਲਓ ਤੇ ਸਾਈਡਾਂ 'ਚ ਤੁਸੀਂ ਦੇਖ ਲਓ ਕਿ ਵੱਟ ਆ ਜਿਹੜੀ ਆਪਾਂ ਵੱਟ ਕਹਿੰਦੇ ਆ ਜ਼ਮੀਨ ਵਾਲੀ, ਤਾਂ ਉਸ ਦੇ ਬਿਲਕੁਲ ਨਾਲ ਚੱਲ ਰਹੀ ਹੈ ਇਹ ਨਦੀ ਤੇ ਕੁਝ ਹੀ ਜਿਹੜਾ ਦੂਰੀ ਹੈ ਤੇ ਕਿਸੇ ਸਮੇਂ ਵੀ ਇਹ ਜਿਹੜਾ ਮਾਰ ਪਾਣੀ ਖੇਤਾਂ ਵਿੱਚ ਕਰ ਸਕਦਾ ਹੈ। ਤਾਂ ਉੱਥੇ ਹੀ ਤੁਹਾਨੂੰ ਅਗਲੀਆਂ ਤਸਵੀਰਾਂ ਵੀ ਦਿਖਾਵਾਂਗੇ। ਤਾਂ ਇਸ ਟਾਈਮ ਅਸੀਂ ਦੇਵੀਗੜ੍ਹ ਤੋਂ ਅੱਗੇ ਜਿਹੜਾ ਦੁੱਧਣ ਸਾਧਾ ਆਉਂਦਾ ਹੈ, ਦੁੱਧਣ ਸਾਧਾ ਤੋਂ ਅੱਗੇ ਜਿਹੜੀ ਇਹ ਟਾਂਗਰੀ ਨਦੀ ਵਾ ਜਿਹੜੀ ਆ ਚੱਲਦੀ ਆ, ਉੱਥੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਇੱਥੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਾਣੀ ਜਿਹੜਾ ਪਿੱਛੋਂ ਆ ਰਿਹਾ। ਖਾਸ ਗੱਲ ਇਹ ਵੀ ਹੈ ਕਿ ਇਹ ਜਿਹੜਾ ਇਹ ਨਦੀ ਹੈ ਇਹ ਹਰਿਆਣੇ ਵੱਲੋਂ ਆਉਂਦੀ ਹੈ। ਜਿੱਥੇ ਅਕਸਰ ਪੰਜਾਬ ਤੇ ਹਰਿਆਣਾ ਪਾਣੀ ਨੂੰ ਲੈ ਕੇ ਆਹਮੋ ਸਾਹਮਣੇ ਰਹਿੰਦੇ ਆ, ਤਾਂ ਉੱਥੇ ਹੀ ਹੁਣ ਦੀ ਜੇਕਰ ਗੱਲ ਕਰੀਏ ਤਾਂ ਇਹ ਨਦੀ ਹੈ ਜਿਹੜੀ ਹਰਿਆਣੇ ਤੋਂ ਆਂਦੀ ਹੈ ਤੇ ਹਰਿਆਣੇ ਤੋਂ ਆਂਦੀ ਹੋਈ ਜਿਹੜੇ ਹੁਣ ਇਹ ਪੰਜਾਬ ਦੇ ਘੱਗਰ ਵਿੱਚ ਡਿੱਗਦੀ ਹੈ, ਜੋ ਜਿਹੜਾ ਕਿ ਪਾਤੜਾਂ ਵਾਲੀ ਸਾਈਡ ਜਾਂ ਚੀਕੇ ਤੋਂ ਕੁਝ ਦੂਰੀ ਤੇ ਵਗਦਾ ਘੱਗਰ, ਉੱਥੇ ਜਾ ਕੇ ਡਿੱਗਦੀ ਹੈ। ਤੇ ਉਧਰ ਜੇਕਰ ਘੱਗਰ ਦੀ ਗੱਲ ਕਰੀਏ ਤਾਂ ਘੱਗਰ 'ਚ ਵੀ ਪਾਣੀ ਪਿੱਛੋਂ ਬਹੁਤ ਸਾਰਾ ਦਿਖਾਈ ਦੇ ਰਿਹਾ। ਤਾਂ ਹੁਣ ਤਾਜ਼ਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਨਦੀ ਹੈ ਇਹ ਕਿਵੇਂ ਉਫਾਨ ਤੇ ਚੱਲ ਰਹੀ ਆ, ਕਿੱਡੇ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਕਿ ਕੁਝ ਦੂਰੀ ਹੀ ਰਹਿ ਰਹੀ ਹੈ ਕਿ ਦੂਜੀ ਸਾਈਡ ਜਿਹੜੇ ਆ ਵੱਟਾਂ ਨੇ ਜਿਹੜੀਆਂ, ਉਹ ਬਿਲਕੁਲ ਨਾਲ ਪਾਣੀ ਉਹਦੇ ਚੱਲ ਰਿਹਾ ਤੇ ਕਿਸੇ ਸਮੇਂ ਵੀ ਮਾਰ ਕਰ ਸਕਦਾ ਹੈ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਅੱਗੇ ਆ ਕੇ ਜੋ ਪਾਣੀ ਦਾ ਵਹਾਅ ਉਹ ਵੀ ਦਿਖਾਇਆ ਜਾਵੇ ਤੇ ਤੁਸੀਂ ਅੰਦਾਜ਼ਾ ਲਗਾ ਲਓ ਕਿ ਜਿੱਥੇ ਪੰਜਾਬ ਦਾ ਬਹੁਤ ਸਾਰਾ ਏਰੀਆ ਇਸ ਟਾਈਮ ਪਾਣੀ ਦੀ ਮਾਰ ਝੱਲ ਰਿਹਾ ਹੈ। ਤੁਸੀਂ ਰੋਜ਼ ਦੇਖ ਰਹੇ ਹੋ ਕਿ ਕਿਵੇਂ ਸੁਲਤਾਨਪੁਰ ਲੋਧੀ ਹੋ ਗਿਆ, ਫਾਜ਼ਿਲਕਾ ਹੋ ਗਿਆ, ਇਹਨਾਂ ਏਰੀਏ ਵਿੱਚ ਕਿਵੇਂ ਪਾਣੀ ਨੇ ਮਾਰ ਪਾਈ ਹੋਈ ਹੈ ਤੇ ਲੋਕ ਘਰਾਂ ਚੋਂ ਨਿਕਲ ਚੁੱਕੇ ਨੇ, ਘਰਾਂ ਤੋਂ ਨਿਕਲ ਕੇ ਬਾਹਰ ਦੂਰ ਜਾ ਕੇ, ਦੂਰ ਦਰਾਡੇ ਜਾ ਕੇ ਸ਼ਰਨ ਲੈ ਰਹੇ ਨੇ। ਉੱਥੇ ਹੀ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋਵੋਗੇ ਕਿ ਕਿਸ ਤਰੀਕੇ ਨਾਲ ਡੰਗਰ ਆ ਜਿਹੜੇ ਆ, ਪਸ਼ੂ ਆ ਜਿਹੜੇ, ਉਹਨਾਂ ਨੂੰ ਬਚਾਉਣ ਦੀ ਵੀ ਕੋਸ਼ਿਸ਼ ਹੋ ਰਹੀ ਆ। ਤਾਂ ਉਧਰ ਪੰਜਾਬ ਦੇ ਪਟਿਆਲੇ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ, ਪਟਿਆਲੇ ਜ਼ਿਲ੍ਹੇ ਦੇ ਦੁੱਧਣ ਸਾਧਾਂ ਜੋ ਕਿ ਦੇਵੀਗੜ੍ਹ ਤੋਂ ਕੁਝ ਦੂਰੀ ਤੇ ਆ ਤੇ ਉੱਥੇ ਟਾਂਗਰੀ ਨਦੀ ਵਗਦੀ ਆ, ਤਾਂ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਫਾਨ ਤੇ ਚੱਲ ਰਹੀ ਹੈ ਤੇ ਇਹ ਕਿਸੇ ਸਮੇਂ ਵੀ ਵੱਡੀ ਮਾਰ ਕਰ ਸਕਦੀ ਹੈ। ਤੇ ਉਧਰ ਪ੍ਰਸ਼ਾਸਨ ਤੇ ਵੱਡੇ ਸਵਾਲੀਆ ਚਿੰਨ੍ਹ ਖੜੇ ਹੋ ਜਾਂਦੇ ਆ ਕਿ ਇਸ ਦੀ ਸਫਾਈ ਜਿਹੜੀ ਆ ਨਹੀਂ ਸਮੇਂ ਸਿਰ ਹੁੰਦੀ ਅਤੇ ਜੋ ਬੂਟੀ ਆ, ਤੁਸੀਂ ਬੂਟੀ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਦਰਖਤਾਂ ਵਿੱਚ ਫਸੀ ਹੋਈ ਆ। ਹਾਲਾਂਕਿ ਪਹਿਲਾਂ ਜਿਹੜਾ ਪਾਣੀ ਆਇਆ ਉਹ ਹੜਾ ਕੇ ਲੈ ਗਿਆ ਤੇ ਅੱਗੇ ਵੀ ਬਹੁਤ ਸਾਰੀ ਬੂਟੀ ਖੜੀ ਹੈ। ਤੇ ਇਸ ਤੋਂ ਪਿੱਛੇ ਦੀ ਗੱਲ ਕਰੀਏ ਤਾਂ ਪਿੱਛੇ ਵੀ ਜਿਹੜੀ ਆ ਵੱਡੀ ਨਦੀ ਆਉਂਦੀ ਆ ਪਟਿਆਲੇ ਜ਼ਿਲ੍ਹੇ ਦੀ, ਉਸ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹਲੇ ਬੂਟੀ ਉਸੇ ਤਰੀਕੇ ਨਾਲ ਖੜੀ ਹੈ ਤੇ ਉਹ ਕਿਤੇ ਨਾ ਕਿਤੇ ਹਜੇ ਰਾਹਤ ਆ ਲੋਕਾਂ ਨੂੰ ਕਿਤੇ ਉਸ ਨਦੀ ਤੋਂ, ਕਿਉਂਕਿ ਉਹ ਨਦੀ ਜਦੋਂ ਚੜ੍ਹਦੀ ਹੈ ਤਾਂ ਬਹੁਤ ਸਾਰੇ ਲੋਕਾਂ ਦੀ ਨੀਂਦ ਉਡਾ ਦਿੰਦੀ ਹੈ ਤੇ ਬਹੁਤ ਸਾਰੇ ਲੋਕ ਕਈ ਕਈ ਮਹੀਨੇ ਆਪਣੇ ਘਰਾਂ ਤੋਂ ਬਾਹਰ ਰਹਿਣ ਲਈ ਮਜਬੂਰ ਹੋ ਜਾਂਦੇ ਆ। ਤੇ ਉਧਰ ਜੇ ਹੁਣ ਇਹ ਗੱਲ ਕਰੀਏ ਤਾਂ ਇਹ ਜਿਹੜੀ ਟਾਂਗਰੀ ਨਦੀ ਆ, ਇਹ ਘੱਗਰ ਦਰਿਆ 'ਚ ਡਿੱਗਦੀ ਆ ਜਾ ਕੇ, ਜਿਹੜਾ ਕਿ ਚੀਕਾ ਹੋ ਗਿਆ, ਇਹ ਚੀਕੇ ਤੋਂ ਅੱਗੇ ਪਾਤੜਾਂ, ਮੂਨਕ, ਉਧਰ ਜਾ ਕੇ ਜਿਹੜਾ ਘੱਗਰ ਨਿਕਲਦਾ, ਉਸ ਨਦੀ 'ਚ, ਉਸ ਘੱਗਰ 'ਚ ਇਹ ਨਦੀ ਡਿੱਗਦੀ ਹੈ ਤੇ ਇਸ ਦਾ ਪਾਣੀ ਤੁਸੀਂ ਹੁਣ ਦੇਖ ਸਕਦੇ ਹੋ ਕਿ ਕਿਵੇਂ ਅੱਗੇ ਮਾਰ ਕਰ ਸਕਦਾ ਹੈ। ਤੇ ਉੱਥੇ ਹੀ ਜੇਕਰ ਮਾਰਕੰਡਾ ਦੀ ਗੱਲ ਕਰੀਏ ਤਾਂ ਮਾਰਕੰਡਾ ਵੀ ਇਸ ਤੋਂ ਕੁਝ ਦੂਰੀ ਤੇ ਹੀ ਆ। ਜੋ ਮਾਰਕੰਡਾ ਨਦੀ ਹੈ ਉਹ ਵੀ ਕੁਝ 2 ਤੋਂ 3 ਕਿਲੋਮੀਟਰ ਦੀ ਦੂਰੀ ਤੇ ਆ, ਉਸ 'ਚ ਵੀ ਪਾਣੀ ਦੱਸਿਆ ਜਾ ਰਿਹਾ ਕਿ ਇਸੇ ਤਰ੍ਹਾਂ ਵਹਿ ਰਿਹਾ ਹੈ। ਤੇ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਕਿਸ ਤਰੀਕੇ ਨਾਲ ਮਾਰ ਪਾ ਰਿਹਾ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਸਾਉਣ ਮਹੀਨਾ ਜਿਹੜਾ ਲੰਘਿਆ, ਭਾਦੋਂ ਮਹੀਨਾ ਚੱਲ ਰਿਹਾ ਤੇ ਸਾਉਣ ਮਹੀਨੇ ਦੇ ਜਿਹੜੇ ਮੀਂਹ ਨੇ ਉਹ ਕਿਸ ਤਰੀਕੇ ਨਾਲ ਪਹਾੜਾਂ 'ਚ ਪਏ ਅਤੇ ਉਸਨੇ ਇਹ ਸਥਿਤੀ ਬਣਾ ਕੇ ਰੱਖ ਦਿੱਤੀ ਕਿ ਹਰ ਪਾਸੇ ਜਿਹੜਾ ਪਹਾੜਾਂ ਤੋਂ ਲੈ ਕੇ ਜ਼ਮੀਨੀ ਪੱਧਰ ਤੱਕ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਕਿਉਂਕਿ ਜੇ ਪੌਂਗ ਡੈਮ ਦੀ ਗੱਲ ਕਰੀਏ ਤਾਂ ਪੌਂਗ ਡੈਮ 'ਚੋਂ ਵੀ ਪਾਣੀ ਛੱਡਿਆ ਗਿਆ, ਬਿਆਸ ਦਰਿਆ ਦੀ ਗੱਲ ਕਰੀਏ ਤਾਂ ਬਿਆਸ ਦਰਿਆ 'ਚੋਂ ਪਾਣੀ ਡਿੱਗਿਆ। ਤੇ ਉੱਥੇ ਹੀ ਜੇਕਰ ਗੱਲ ਕਰੀਏ ਕਿ ਸੁਖਨਾ ਝੀਲ 'ਚ ਬੀਤੇ ਦਿਨ ਹੀ ਦੇਖਿਆ ਕਿ ਕਿਸ ਤਰੀਕੇ ਨਾਲ ਫਲੱਡ ਗੇਟ ਖੋਲ੍ਹੇ ਗਏ ਅਤੇ ਉਸਨੇ ਚੰਡੀਗੜ੍ਹ 'ਚ ਪਾਣੀ ਹੀ ਪਾਣੀ ਕਰਕੇ ਰੱਖ ਦਿੱਤਾ। ਤੇ ਇਸੇ ਤਰ੍ਹਾਂ ਜੇਕਰ ਭਾਖੜਾ ਬਿਆਸ ਡੈਮ ਦੀ ਗੱਲ ਕਰੀਏ ਤਾਂ ਉਸ ਦੇ ਵੀ ਗੇਟ ਖੋਲ੍ਹੇ ਗਏ। ਤਾਂ ਇਹ ਲਗਾਤਾਰ ਪਾਣੀ ਹੈ ਜਿਹੜਾ ਉਹ ਪਹਾੜਾਂ ਵਿੱਚੋਂ ਆ ਰਿਹਾ ਤੇ ਖਾਸ ਗੱਲ ਇਹ ਹੈ ਕਿ ਇਸ ਪਾਣੀ ਨੇ ਬਹੁਤ ਸਾਰੇ ਜਿਹੜੇ ਆ ਕਿਸਾਨਾਂ ਨੂੰ, ਲੋਕਾਂ ਨੂੰ ਜਿਹੜੇ ਆ ਵਿਪਤਾ ਵਿੱਚ, ਸਮੱਸਿਆਵਾਂ ਵਿੱਚ ਪਾ ਕੇ ਰੱਖ ਦਿੱਤਾ ਹੈ। ਤੇ ਹੁਣ ਜੇ ਗੱਲ ਕਰੀਏ ਤਾਂ ਪੰਜਾਬ ਦੇ ਪਟਿਆਲੇ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਪਟਿਆਲੇ ਜ਼ਿਲ੍ਹੇ ਤੋਂ ਕੁਝ ਦੂਰੀ ਤੇ ਜਿਹੜੀ ਹੈ ਨਦੀ ਵਗ ਰਹੀ ਹੈ, ਟਾਂਗਰੀ ਨਦੀ, ਜੋ ਕਿ ਦੁੱਧਣ ਸਾਦਾ ਦੇ ਨੇੜੇ ਆ। ਉੱਥੋਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਉਫਾਨ ਤੇ ਚੱਲ ਰਹੀ ਹੈ ਇਹ ਨਦੀ ਤੇ ਕਿਵੇਂ ਹਾਂ ਬਿਲਕੁਲ ਜਿਹੜੇ ਆ ਲੋਕਾਂ ਦੀ, ਕਿਸਾਨਾਂ ਦੀ ਖਾਸ ਕਰਕੇ ਨੀਂਦ ਉਡਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਵੱਟ ਦੇ ਨਾਲ ਪਾਣੀ ਚੱਲ ਰਿਹਾ ਤੇ ਕਿਸੇ ਸਮੇਂ ਵੀ ਇਹ ਚੜ੍ਹ ਕੇ ਆ ਸਕਦੀ ਹੈ। ਤੇ ਹੋਰ ਵੀ ਜਿਹੜੀ ਆ ਅੱਗੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਤੇ ਗੱਲਬਾਤ ਵੀ ਕਰਦੇ ਹਾਂ ਲੋਕਾਂ ਦੀ ਜਿਹੜੇ ਇੱਥੇ ਨੇੜੇ ਤੇੜੇ ਰਹਿੰਦੇ ਨੇ ਕਿ ਕਿਵੇਂ ਉਹ ਅੱਜ ਦਿਨ ਕੱਟ ਰਹੇ ਨੇ ਤੇ ਕੀ ਸਥਿਤੀ ਹੈ। ਟਾਂਗਰੀ ਨਦੀ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਤੇ ਉੱਥੇ ਹੀ ਇਸ ਕੰਢੇ, ਇਸ ਟਾਂਗਰੀ ਨਦੀ ਦੇ ਕੰਢੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਆ ਭਗਤ ਧੰਨਾ ਜੀ, ਤਾਂ ਉੱਥੇ ਸੇਵਾਦਾਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਤੁਸੀਂ ਦੇਖਿਆ ਕਿ ਹਾਲਾਤ ਕਿਸ ਤਰੀਕੇ ਨਾਲ ਪਾਣੀ ਪੂਰੇ ਸਿਖਰਾਂ ਤੇ ਚੱਲ ਰਿਹਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਜੀ ਜੀ ਬਾਬਾ ਜੀ, ਜਿਹੜੇ ਜੀ
ਇਹ ਬਹੁਤ ਖਤਰੇ ਤੇ ਬਾਹਰ ਚੱਲ ਰਿਹਾ ਜੀ, ਬਹੁਤ ਜ਼ੋਰ ਤੇ ਆ ਵੀ ਪਾਣੀ ਦੀ ਕਿਰਪਾਲਤਾ ਰੱਖਣ, ਉੱਪਰੋਂ ਨਾ ਛੱਡਿਆ ਜਾਵੇ ਵੀ ਇੱਥੇ ਨੁਕਸਾਨ ਨਾ ਹੋਵੇ ਫਸਲਾਂ ਦਾ। ਪਿਛਲੀ ਵਾਰੀ ਵੀ
ਬਾਬਾ ਜੀ, ਲੋਕ ਵੀ ਆਂਦੇ ਹੋਣੇ ਆ ਤੇ ਕਿਸਾਨ ਗੱਲਬਾਤ ਕਰਦੇ ਹੋਣੇ ਆ, ਕਿੱਦਾਂ ਦਾ ਇਹ ਡਰ ਆ ਉਹਨਾਂ 'ਚ?
ਬੜਾ ਜੀ, ਹਾਂ ਜੀ ਹਾਂ, ਬੜੀ ਕਰਦੇ ਆ। ਉਹਨਾਂ 'ਚ ਡਰ ਇਹੀ ਹੈ ਵੀ ਕਿਤੇ ਫਸਲਾਂ ਨਾ ਸਾਡੀਆਂ ਖਰਾਬ ਕੀਤੀਆਂ ਜਾਣ, ਵੀ ਕਿਤੇ ਉੱਪਰੋਂ ਪਾਣੀ ਛੱਡਿਆ ਜਾਵੇ ਹੋਰ, ਵੀ ਨੁਕਸਾਨ ਨਾ ਹੋ ਜੇ।
ਹੂੰ ਹੂੰ
ਪਿਛਲੀ ਵਾਰੀ ਬਹੁਤ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ।
ਗੁਰਦੁਆਰਾ ਸਾਹਿਬ ਨੂੰ ਵੀ ਜਮਾ ਬਿਲਕੁਲ ਨਾਲ ਹੀ ਹੈ ਤੇ ਪਹਿਲਾਂ ਵੀ ਇਸੇ ਤਰੀਕੇ ਨਾਲ ਹਾਲਾਤ ਬਣੇ ਸੀਗੇ, ਤਾਂ ਹੁਣ ਵੀ ਉਸੇ ਤਰ੍ਹਾਂ ਦੇ ਹਾਲਾਤ ਬਣ ਰਹੇ ਜੀ।
ਹਾਂ ਜੀ ਹਾਂ, ਹਾਂ ਜੀ ਹਾਂ, ਇਹੀ ਸਾਡੀ ਕਿਰਪਾਲਤਾ ਵੀ ਸਰਕਾਰਾਂ ਅੱਗੇ ਵੀ ਸਾਡੇ ਗੁਰੂ ਘਰ ਨੂੰ ਵੀ ਇਹਦੇ ਲਵੇ ਲਵੇ ਬੇਨਤੀ ਵੀ ਪੱਥਰ ਲਾਇਆ ਜਾਵੇ।
ਬੇਨਤੀ ਜੀ। ਜੀ ਜੀ
ਹੱਥ ਬੰਨ੍ਹ ਕੇ ਬੇਨਤੀ ਹੈ ਸਾਰੀਆਂ ਸਰਕਾਰਾਂ ਨੂੰ ਵੀ ਨਾਲੇ ਇਹ ਖਤਰੇ ਤੋਂ ਬਾਹਰ ਚੱਲ ਰਹੀ ਹੈ ਜੀ।
ਜੀ
ਹੁਣ ਵੀ ਜ਼ਿਮੀਂਦਾਰ ਜੱਟ ਰੋਜ਼ ਸ਼ਾਮ ਸੁਬਾਹ ਆ ਕੇ ਦੇਖਦੇ ਨੇ ਇਹਨੂੰ ਵੀ ਬਾਹਰ ਚੱਲ ਰਹੀ ਆ ਹੁਣ ਖਤਰੇ ਤੋਂ।
ਹੂੰ ਜੀ
ਹਾਂ ਜੀ, ਵੀ ਫਸਲਾਂ ਤੋਂ ਡਰ ਰਹੇ ਨੇ ਜ਼ਿਮੀਂਦਾਰ ਵੀ।
ਜੀ।
ਹਾਂ ਜੀ,
ਤੇ ਬਾਬਾ ਜੀ, ਗੁਰਦੁਆਰਾ ਸਾਹਿਬ ਦਾ ਵੀ ਕੰਮ ਚੱਲ ਰਿਹਾ ਹੈ ਤੇ ਉੱਥੇ ਲੰਗਰ ਵੀ ਜਿਹੜੀ ਆ ਸੰਗਤ ਛਕ ਕੇ ਜਾਂਦੀ ਆ, ਤਾਂ ਇਹ ਪ੍ਰਬੰਧ ਸਾਰਾ ਕਿਵੇਂ ਚੱਲਦਾ?
ਹਾਂ ਜੀ, ਪਸਾਰੀ ਚੱਲ ਇਹ ਮਹਾਰਾਜ ਸੰਗਤ ਦੇ ਸਿਰ ਤੋਂ ਹੀ ਆ ਜੀ, ਜ਼ਿਮੀਂਦਾਰਾਂ ਦੇ ਭਰਾਵਾਂ ਦੇ ਸਿਰ ਤੋਂ ਆ, ਸੰਗਤ ਦੇ ਸਹਿਯੋਗ ਹੈ।
ਜੀ
24 ਘੰਟੇ ਲੰਗਰ ਹੈ ਇੱਥੇ।
ਜੀ
ਤੁਹਾਡੀ ਕਿਰਪਾ ਵੀਰਾਂ ਭਾਈਆਂ ਦੀ ਵੀ ਆਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਦੋਂ ਵੱਧ ਪਾਣੀ ਨਾ ਛੱਡਿਆ ਜਾਵੇ ਉੱਤੇ ਤੇ, ਵੀ ਬਰਸਾਤੀ ਪਾਣੀ ਆ, ਵੀ ਵੱਧ ਨਾ ਛੱਡਣਾ, ਇੱਥੇ ਖਤਰੇ ਤੋਂ ਬਾਹਰ ਹੋ ਗਿਆ ਜੀ।
ਹੂੰ ਹੂੰ
ਹਾਂਜੀ, ਵੀ ਆਡੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਵੀ ਸਾਡੇ ਘਰ ਲਵੇ ਪੱਥਰ ਲਵਾਇਆ ਜਾਵੇ, ਤਾਂ ਸਰਕਾਰਾਂ ਅੱਗੇ ਬੇਨਤੀ ਹੈ।
ਹੂੰ ਜੀ। ਸੋ ਬਾਬਾ ਜੀ ਕਹਿ ਰਹੇ ਆ ਕਿ ਇੱਥੇ ਜਿਹੜਾ ਪੱਥਰ ਲਵਾਇਆ ਜਾਵੇ ਤਾਂ ਕਿ ਜਿਹੜੀ ਮਾਰ ਪੈਂਦੀ ਆ ਪਾਣੀ ਦੀ, ਅਕਸਰ ਗੁਰਦੁਆਰਾ ਸਾਹਿਬ ਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਦਾ ਹੈ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨੂੰ ਉਹ ਨੁਕਸਾਨ ਨਾ ਪਹੁੰਚੇ। ਤਾਂ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਖਤਰੇ ਦੇ ਨਿਸ਼ਾਨ ਤੋਂ ਉੱਪਰ ਇਹ ਜਿਹੜੀ ਆ ਨਦੀ ਚੱਲ ਰਹੀ ਆ ਤੇ ਉਸੇ ਦੇ ਚੱਲਦਾ ਬਹੁਤ ਸਾਰੀਆਂ ਸਮੱਸਿਆਵਾਂ ਵਿੱਚੋਂ ਲੋਕਾਂ ਨੂੰ ਵੀ ਲੰਘਣਾ ਪੈ ਰਿਹਾ। ਤਾਂ ਦੇਖਣਾ ਹੋਏਗਾ ਕਿ ਹੁਣ ਆਉਣ ਵਾਲੇ ਸਮੇਂ 'ਚ ਕਿੱਦਾਂ ਦੇ ਹਾਲਾਤ ਰਹਿਣਗੇ। ਟਾਂਗਰੀ ਨਦੀ ਜਿਵੇਂ ਪੂਰੇ ਉਫਾਨ ਤੇ ਚੱਲ ਰਹੀ ਹੈ, ਪੂਰੇ ਸਿਖਰਾਂ ਤੇ ਪਾਣੀ ਚੱਲ ਰਿਹਾ, ਤਾਂ ਇਸ ਸੰਬੰਧੀ ਗੱਲਬਾਤ ਕਰ ਰਹੇ ਹਾਂ ਤਾਂ ਇੱਕ ਹੋਰ ਬਾਬਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਬਾਬਾ ਜੀ, ਜੋ ਹਾਲਾਤ ਬਣੇ ਆ ਉਸ ਦੇ ਚੱਲਦਿਆਂ ਲੋਕਾਂ 'ਚ ਕੀ ਸਹਿਮ ਆ ਤੇ ਲੋਕ ਕੀ ਮੌਕੇ ਤੇ ਸਰਕਾਰ ਤੋਂ ਮੰਗ ਕਰ ਰਹੇ ਆ?
ਹੁਣ ਜਿਹੜੀ ਟਾਂਗਰੀ ਨਦੀ ਏ, ਇਹ ਬਿਲਕੁਲ ਖਤਰੇ ਤੋਂ ਬਾਹਰ ਚੱਲਣ ਡਈ ਏ।
ਜੀ ਜੀ।
ਲੋਕਾਂ ਦੀ ਇਹੀ ਮੰਗ ਹੈ ਕਿ ਉੱਪਰੋਂ ਪਾਣੀ ਨਾ ਛੱਡਿਆ ਜਾਵੇ ਤੇ ਜਿੰਨਾ ਪਾਣੀ ਹੈ ਇਸ ਦਾ ਸਤਰ ਇਸ ਤੋਂ ਘਟਾਇਆ ਜਾਏ, ਘਟੇ, ਇਸ ਤੋਂ ਬਾਅਦ ਜਿਹੜਾ ਲੋਕਾਂ ਦਾ ਨੁਕਸਾਨ ਨਾ ਹੋਵੇ।
ਹੂੰ ਹੂੰ ਹੂੰ
ਲੋਕ ਆਪਣਾ ਇਹੀ ਚਾਹੁੰਦੇ ਨੇ, ਹੋਰ ਤੇ ਕੁਝ ਨਹੀਂ ਚਾਹੁੰਦੇ। ਫਿਰ ਦੂਜੀ ਗੱਲ ਇਹ ਵੇ, ਇਹ ਜਿਹੜਾ ਮਤਲਬ ਟਾਂਗਰੀ ਨਦੀ ਹੈ, ਇਹਦੇ ਉੱਤੇ ਗੁਰੂ ਘਰ ਬਣਿਆ ਹੋਇਆ ਹੈ, ਜਿਹਦਾ ਪਾਣੀ ਹੈ ਬਿਲਕੁਲ ਗੁਰੂ ਘਰ ਦੇ ਨਾਲ ਲੱਗਾ ਹੋਇਆ ਹੈ।
ਹੂੰ ਹੂੰ ਹੂੰ
ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਬਿਲਕੁਲ ਇਹਦੇ 'ਚ ਸਾਈਡ 'ਤੇ ਪੱਥਰ ਲਾਇਆ ਜਾਏ ਔਰ ਜਿਹੜਾ ਪਾਣੀ ਦਾ ਉਫਾਨ ਥੋੜ੍ਹਾ ਪਿੱਛੇ ਕੀਤਾ ਜਾਏ।
ਹੂੰ ਜੀ। ਤੇ ਹੋਰ ਗੱਲ ਕਰੀਏ ਤਾਂ ਜਦੋਂ ਪਾਣੀ ਆਂਦਾ, ਪਿਛਲੇ ਸਾਲਾਂ 'ਚ ਵੀ ਦੇਖਿਆ ਕਿ ਕਿਵੇਂ ਇੱਥੇ ਜਿਹੜਾ ਕਾਫੀ ਨੁਕਸਾਨ ਹੋਇਆ ਸੀ, ਤਾਂ ਹੁਣ ਦੀ ਗੱਲ ਕਰੀਏ ਤਾਂ ਹੁਣ ਲੋਕਾਂ 'ਚ ਜਿਹੜੀ ਆ ਗੱਲਬਾਤ ਕਿੱਦਾਂ ਦੀ ਚੱਲ ਰਹੀ ਆ, ਕੀ ਲੋਕ ਤੁਹਾਡੇ ਨਾਲ ਗੱਲਬਾਤ ਕਰ ਰਹੇ ਆ ਮੌਕੇ ਤੇ?
ਇਸ ਟਾਈਮ ਲੋਕਾਂ ਦੀ ਗੱਲਬਾਤ ਇਹੀ ਚੱਲਦੀ ਵੀ ਜੇ ਥੋੜ੍ਹਾ ਪਾਣੀ ਹੋਰ ਵੱਧ ਗਿਆ, ਪਾਣੀ ਖੇਤਾਂ 'ਚ ਜਾਏਗਾ, ਲੋਕਾਂ ਦਾ ਨੁਕਸਾਨ ਹੋਵੇਗਾ।
ਹੂੰ ਹੂੰ
ਲੋਕ ਇਹੀ ਆਂਹਦੇ ਨੇ ਵੀ ਪਾਣੀ ਨਾ ਆਵੇ, ਇਸ ਕਰਕੇ ਲੋਕਾਂ ਦਾ ਕੋਈ ਫਾਇਦਾ ਹੋ ਜਾਏ।
ਹੂੰ
ਪਿਛਲੇ ਸਾਲ ਪਾਣੀ ਪਿਛਲੇ ਸਾਲ ਤੋਂ ਪਿਛਲੇ ਸਾਲ ਜ਼ਿਆਦਾ ਆ ਗਏ, ਫਲੱਡ ਆ ਗਿਆ ਜੀ, ਸੜਕਾਂ ਟੁੱਟ ਗਈਆਂ ਹਨ, ਬੁਰੇ ਹਾਲ ਬੰਕੇ ਦਿਹਾੜੇ ਹੋ ਗਏ ਲੋਕਾਂ ਦੇ। ਹੁਣ
ਉਹ ਸੜਕਾਂ ਦਾ ਹੁਣ ਤੱਕ ਹੋਇਆ ਕੋਈ ਮੁਰੰਮਤ ਹੋਈ?
ਨਾ ਕੋਈ ਮੁਰੰਮਤ ਨਹੀਂ ਹੋਈ ਅਜੇ ਤੱਕ ਕੋਈ ਸਾਰਨ ਲਈ। ਇੱਕ ਪੁਲ ਬਣਿਆ ਹੈ, ਉਹ ਵੀ ਨਹੀਂ ਚਾਲੂ ਹੋਇਆ।
ਹੂੰ ਮੁਆਵਜ਼ਾ ਵਗੈਰਾ ਲੋਕਾਂ ਨੂੰ ਮਿਲਿਆ?
ਹੈਂ, ਮੁਆਵਜ਼ਾ ਤਾਂ ਲੋਕਾਂ ਨੂੰ ਕੋਈ ਨਹੀਂ ਮਿਲਿਆ ਅਜੇ ਇਸ ਟਾਈਮ, ਮਿਲਿਆ ਹੋਵੇ ਕਿਸੇ ਨੂੰ ਥੋੜ੍ਹਾ ਬਾਲਾ ਮਿਲਿਆ ਹੋਵੇ, ਬਾਕੀ ਨਹੀਂ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ 2023 ਦੇ ਝੰਬੇ ਹੋਏ ਲੋਕ ਹਲੇ ਜਿਹੜੇ ਆ ਰਾਸ ਨਹੀਂ ਆਏ। ਮੁਆਵਜ਼ਾ ਜਿਹੜਾ ਕਹਿ ਰਹੇ ਆ ਅਸੀਂ ਸਰਕਾਰਾਂ ਕਿ ਮੁਆਵਜ਼ਾ ਦੇਵਾਂਗੇ, ਉਹ ਮੁਆਵਜ਼ਾ ਹਲੇ ਵੀ ਉਡੀਕ ਰਹੇ ਆ। ਪਰ ਉਸ ਤੋਂ ਬਾਅਦ ਦੀ ਗੱਲ ਕਰੀਏ 2025 'ਚ ਖੜੇ ਆ, ਤਾਂ ਹੁਣ ਵੀ ਜਿਹੜੇ ਆ ਬਹੁਤ ਸਾਰੇ ਡਰਾਵਣੇ ਹਾਲਾਤ ਆ ਜਿਹੜੇ ਲੋਕਾਂ ਲਈ ਬਣਦੇ ਨਜ਼ਰ ਆ ਰਹੇ ਆ। ਤੇ ਉੱਥੇ ਹੀ ਮੰਗ ਹੈ ਇਸ ਏਰੀਏ ਦੇ ਖਾਸ ਕਰਕੇ ਕਿ ਪਿੱਛੋਂ ਪਾਣੀ ਨਾ ਹੀ ਛੱਡਿਆ ਜਾਏ ਤਾਂ ਹੀ ਚੰਗਾ ਹੈ, ਤਾਂ ਕਿਉਂਕਿ ਇੱਥੇ ਬਹੁਤ ਸਾਰੇ ਕਿਸਾਨਾਂ ਦਾ ਨੁਕਸਾਨ ਹੋਏਗਾ। ਤੁਸੀਂ ਤਸਵੀਰਾਂ ਟਾਂਗਰੀ ਨਦੀ ਦੀਆਂ ਦੇਖੀਆਂ ਨੇ ਕਿ ਕਿਸ ਤਰੀਕੇ ਨਾਲ ਉਫਾਨ ਤੇ ਚੱਲ ਰਹੀ ਹੈ ਤੇ ਪਾਣੀ ਲਗਾਤਾਰ ਪਿੱਛੋਂ ਆ ਰਿਹਾ ਤੇ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ। ਤੇ ਇਹ ਤਸਵੀਰਾਂ ਬਹੁਤ ਸਾਰੀਆਂ ਜਿਹੜੀਆਂ ਕਿਸਾਨਾਂ ਨੂੰ ਖਾਸ ਕਰਕੇ ਜੇਕਰ ਕਿਹਾ ਜਾਵੇ ਤੇ ਹੋਰ ਜਿਹੜੇ ਘਰਾਂ 'ਚ ਰਹਿ ਰਹੇ ਲੋਕ ਨੇ ਉਹਨਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਆ ਚੇਤਾਵਨੀ ਭਰੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਕਿਉਂਕਿ 2023 ਦੀ ਜੇਕਰ ਗੱਲ ਕਰੀਏ ਤਾਂ 2023 'ਚ ਕਿਸ ਤਰੀਕੇ ਨਾਲ ਇਸੇ ਟਾਂਗਰੀ ਨਦੀ ਅਤੇ ਅੱਗੇ ਘੱਗਰ ਦਰਿਆ ਨੇ ਜਿਹੜਾ ਆ ਇਹ ਬਹੁਤ ਸਾਰੇ ਏਰੀਏ ਵਿੱਚ ਵੱਡੀ ਮਾਰ ਪਾਈ ਸੀ, ਕਿਸ ਤਰੀਕੇ ਨਾਲ ਲੋਕਾਂ ਨੇ ਉਹਨਾਂ ਹਾਲਾਤਾਂ ਦਾ ਸਾਹਮਣਾ ਕੀਤਾ ਸੀ ਉਹ ਤੁਸੀਂ ਉਸ ਸਮੇਂ ਦੇਖਿਆ ਤੇ ਉਹ ਤਸਵੀਰਾਂ ਜਾਂ ਉਸ ਸਮੇਂ ਦਾ ਮੁਆਵਜ਼ਾ ਹੁਣ ਤੱਕ ਲੋਕਾਂ ਨੂੰ ਨਹੀਂ ਮਿਲਿਆ। ਤਾਂ ਹੁਣ ਮੁੜ ਤੋਂ ਜਿਹੜੇ ਆ ਹਾਲਾਤ ਆ ਉਹ ਬਣਦੇ ਨਜ਼ਰ ਆ ਰਹੇ ਆ, ਜਿੱਥੇ ਜੇਕਰ ਅਸੀਂ ਗੱਲ ਕਰੀਏ ਕਿ ਜਲੰਧਰ ਏਰੀਏ ਦੀ, ਜਲੰਧਰ ਏਰੀਏ ਦਾ ਬਹੁਤ ਸਾਰਾ ਏਰੀਆ ਜਿਹੜਾ ਕਪੂਰਥਲਾ ਖਾਸ ਕਰਕੇ ਸੁਲਤਾਨਪੁਰ ਲੋਧੀ ਹੋ ਗਿਆ, ਤਾਂ ਇੱਥੇ ਜਿਹੜਾ ਪਾਣੀ ਨੇ ਇੰਨੀ ਕੁ ਮਾਰ ਪਾਈ ਹੈ ਕਿ ਲੋਕ ਘਰ ਛੱਡ ਕੇ ਆਪਣੇ ਸੁਰੱਖਿਅਤ ਥਾਵਾਂ ਤੇ ਗਏ ਆ ਤੇ ਪਸ਼ੂ ਆ ਜਿਹੜੇ ਉਹ ਪਾਣੀ ਵਿੱਚ ਹੀ ਜਿਹੜੇ ਆ ਕਿਤੇ ਨਾ ਕਿਤੇ ਦਿਨ ਜਿਹੜੇ ਆ ਕੱਟ ਰਹੇ ਆ ਤੇ ਬਹੁਤ ਸਾਰੇ ਪਸ਼ੂਆਂ ਦੀ ਤਾਂ ਜਾਨ ਵੀ ਚਲੀ ਗਈ ਹੈ। ਤੇ ਉਧਰ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਦਾ ਬਹੁਤ ਸਾਰਾ ਏਰੀਆ ਜਿਹੜਾ ਉਹ ਵੀ ਪਾਣੀ ਦੀ ਮਾਰ 'ਚ ਹੈ। ਤਾਂ ਹੁਣ ਪਟਿਆਲੇ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ ਕਿ ਪਟਿਆਲੇ ਜ਼ਿਲ੍ਹੇ ਦੀ ਟਾਂਗਰੀ ਨਦੀ ਹੈ ਜਿਹੜੀ ਉਹ ਪੂਰੇ ਉਫਾਨ ਤੇ ਚੱਲ ਰਹੀ ਆ, ਪੂਰੇ ਰੋਹ ਤੇ ਚੱਲ ਰਹੀ ਹੈ, ਪੂਰੇ ਵੱਡੇ ਪੱਧਰ ਤੇ ਜਿਹੜਾ ਪਾਣੀ ਇਸ ਤੇ ਨਜ਼ਰ ਆ ਰਿਹਾ। ਹਾਲਾਂਕਿ ਬਹੁਤ ਸਾਰੇ ਲੋਕ ਜਾਂ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਅਜਿਹੀ ਸਥਿਤੀ ਨਾ ਬਣੇ ਕਿ ਲੋਕਾਂ ਨੂੰ ਆਪਣੇ ਘਰ ਹੀ ਛੱਡਣੇ ਪੈ ਜਾਣ, ਕਿਉਂਕਿ ਜੋ 2023 ਚ ਵਾਪਰਿਆ ਸੀ ਉਹ ਕਿਸੇ ਨੂੰ ਹਲੇ ਨਹੀਂ ਭੁੱਲਿਆ। ਤਾਂ ਉਧਰ ਹੁਣ ਦੇ ਹਾਲਾਤ ਆ ਜਿਹੜੇ ਇਸ ਟਾਂਗਰੀ ਨਦੀ ਨੇ ਬਹੁਤ ਸਾਰੇ ਬਿਆਨ ਕਰਕੇ ਰੱਖ ਦਿੱਤੇ ਆ ਤੇ ਦੇਖਣਾ ਹੋਏਗਾ ਕਿ ਇਹ ਨਦੀ ਕਦੋਂ ਤੱਕ ਹੁਣ ਜਿਹੜੇ ਆ ਸ਼ਾਂਤ ਹੋਏਗੀ, ਯਾਨੀ ਕਿ ਕਦੋਂ ਤੱਕ ਪਾਣੀ ਇਸ 'ਚ ਘਟੇਗਾ। ਪਰ ਫਿਲਹਾਲ ਪਿੱਛੋਂ ਜਿਹੜਾ ਪਾਣੀ ਉਹ ਜ਼ਰੂਰ ਪੂਰੇ ਸਿਖਰਾਂ ਤੇ ਵਾਧਾ ਆ ਰਿਹਾ, ਪੂਰੇ ਪੱਧਰ ਤੇ ਜਿਹੜਾ ਪਾਣੀ ਵੱਧ ਰਿਹਾ ਤੇ ਲਗਾਤਾਰ ਇਸ ਦਾ ਵਹਾਅ ਤੇਜ਼ ਹੋ ਰਿਹਾ। ਵੀਡੀਓ ਜਰਨਲਿਸਟ ਗੁਰਪ੍ਰੀਤ ਗੋਪੀਨਾਥ, ਸਤਨਾਮ ਸਿੰਘ ਬਠੋਈ, NRI TV.